ਹੋ ਗਿਆ ਸਾਡੇ ਚੂਚਿਆਂ ਦਾ ਨੌਵਾਂ ਦਿਨ। ਜੇ ਤੁਸੀਂ ਪਿਛਲੇ 8 ਦਿਨਾਂ ਤੋਂ ਸਾਡਾ ਸਫ਼ਰ ਫੋਲੋ ਕਰ ਰਹੇ ਹੋ ਤਾਂ ਤੁਸੀਂ ਆਪ ਵੀ ਦੇਖ ਸਕਦੇ ਹੋ ਕਿੰਨਾ ਬਦਲਾਅ ਆਇਆ ਹੈ। ਚੂਚੇ ਹੁਣ ਹੋਰ ਚੁਸਤ ਤੇ ਮਜ਼ਬੂਤ ਹੋ ਰਹੇ ਨੇ। ਪਰ ਕੱਲ੍ਹ ਤੇ ਅੱਜ ਇੱਕ ਛੋਟਾ ਜਿਹਾ ਦੁਖਦਾਈ ਮੋੜ ਆਇਆ। ਇੱਕ ਕੱਲ੍ਹ ਤੇ ਇੱਕ ਅੱਜ ਚੂਚਾ ਸਵਾਹ ਛੱਡ ਗਿਆ। ਸਾਡੇ ਵਿੱਚੋਂ ਇੱਕ ਸਿਆਣੇ ਤੇ ਤਜਰਬੇਕਾਰ ਵਿਅਕਤੀ ਨੇ ਉਹਦਾ ਪੋਸਟਮਾਰਟਮ ਕੀਤਾ ਤੇ ਪਤਾ ਲੱਗਿਆ ਕਿ ਉਹਦੇ 'ਚ ਕੀੜੇ ਪਏ ਹੋਏ ਸੀ। ਮਿੱਟੀ ਖਾਣ ਕਰਕੇ ਕਹਿੰਦੇ ਹੋ ਸਕਦਾ ਵੀ ਪੈ ਗਏ ਹੋਣ। ਫਿਰ ਫੈਸਲਾ ਲਿਆ ਗਿਆ ਕਿ ਅੱਜ ਸ਼ਾਮ ਨੂੰ ਸਭ ਚੂਚਿਆਂ ਨੂੰ ਮਲੱਪਾਂ ਤੋਂ ਬਚਾਅ ਵਾਲੀ ਦਵਾਈ ਪਾਣੀ ਵਿੱਚ ਘੋਲ ਕੇ ਦੇਵਾਂਗੇ। ਇਹ ਵੀਡੀਓ ਸਿਰਫ ਚੂਚਿਆਂ ਦੀ ਦਾਸਤਾਨ ਨਹੀਂ, ਇੱਕ ਸਿਖਾਉਣ, ਗਲਤੀ ਤੋਂ ਸਿੱਖਣ ਵਾਲਾ ਪਲ ਵੀ ਹੈ। ਜੇ ਤੁਸੀਂ ਵੀ ਪਾਲਣ ਕਰ ਰਹੇ ਹੋ ਤਾਂ ਜਿਹੜੀਆਂ ਗਲਤੀਆਂ ਸਾਡੇ ਤੋਂ ਹੁੰਦੀਆਂ, ਉਸ ਦਾ ਪਹਿਲਾਂ ਹੀ ਬਚਾਅ ਰੱਖੋ। ਬਣੇ ਰਹੋ KP Murgi Zone ਨਾਲ। ਧੰਨਵਾਦ ਜੀ।